ਹਾਂਜੀ ਬਈ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਬਈ ਚੇਲੇ ਬਣ ਕੇ ਗਏ ਆ ਮੇਰੇ ਵੀਰੋ, ਬਾਈ Goldy Rurka ਔਰ ਪਵਨ ਰੁੜਕਾ ਮੇਰੇ ਵੀਰੋ। ਇਹ ਰੁੜਕੇ ਪਿੰਡ ਤੋਂ ਚੱਲ ਕੇ ਆਏ ਮੇਰੇ ਵੀਰੋ। ਇਹਨਾਂ ਨੇ ਉਸਤਾਦ ਧਾਰਨ ਕੀਤਾ ਹੈ ਬਾਈ ਚਿਰਾਗ ਮੌੜ ਨੂੰ ਮੇਰੇ ਵੀਰੋ। 1 ਲੱਖ ਦੀ ਨਗਦ ਰਾਸ਼ੀ ਦੇ ਨਾਲ ਬਾਈ ਚਿਰਾਗ ਮੌੜ ਨੂੰ ਉਸਤਾਦ ਧਾਰਨ ਕਰ ਲਿਆ ਹੈ। ਬਾਈ Goldy Rurka, ਬਾਈ ਪਵਨ ਰੁੜਕਾ ਮੇਰੇ ਵੀਰੋ, ਇਹਨਾਂ ਭਰਾਵਾਂ ਨੇ ਉਸਤਾਦ ਧਾਰਨ ਕੀਤਾ ਹੈ। ਲੈ ਵੀ ਵੱਡੀਆਂ ਮੁਬਾਰਕਾਂ ਬਾਈ ਗੋਲਡੀ ਰੁੜਕੇ ਨੂੰ ਔਰ ਪਵਨ ਰੁੜਕੇ ਨੂੰ, ਔਰ ਵੱਡੀ ਮੁਬਾਰਕਬਾਦ ਹੈ ਬਾਈ ਚਿਰਾਗ ਮੌੜ ਨੂੰ, ਜਿਹਨੂੰ ਅੱਜ 1 ਲੱਖ ਦੀ ਨਗਦ ਰਾਸ਼ੀ ਦੇ ਨਾਲ ਮਾਨਿਆ ਸਨਮਾਨਿਆ ਮੇਰੇ ਵੀਰੋ। ਮੁੰਡੇ ਚੇਲੇ ਬਣ ਕੇ ਗਏ ਆ। ਐਨ ਕਹਿੰਦੇ ਬਾਈ ਚਿਰਾਗ ਮੌੜ ਨੂੰ ਵੀ ਵੱਡੀ ਮੁਬਾਰਕਬਾਦ ਹੈ। ਇਹ ਵੱਡਾ ਮੱਲ ਆ ਕਬੂਤਰ ਬਾਈ ਦਾ, ਇਹ ਮੋਟਰਸਾਈਕਲਾਂ ਦਾ ਜੇਤੂ ਹੈ, ਇਹ ਵੱਡਾ ਮੱਲ ਹੈ ਫਰਿੱਜਾਂ ਦਾ, ਕੂਲਰਾਂ ਦਾ, ਪੱਖਿਆਂ ਦਾ, ਕੱਪਾਂ ਦਾ ਜੇਤੂ ਹੈ। ਇਹ ਲੋਆਂ ਦਾ ਵੈਰੀ ਹੈ, ਇਹ ਲੋਆਂ ਦਾ ਵੈਰੀ ਹੈ ਮੇਰੇ ਵੀਰ। ਦੁਨੀਆ ਚਿਰਾਗ ਕਹਿੰਦੀ ਹੈ, ਮੌੜਾ ਪਿੰਡ ਹੈ ਮੇਰੇ ਵੀਰ। ਇਹ ਕਹਿੰਦਾ ਬਾਈ ਸਾਈਂ ਪੱਖੀ ਦਾ ਚੇਲਾ ਹੈ, ਇਹ ਸਾਈਂ ਪੱਖੀ ਦਾ ਚੰਡਿਆ ਹੋਇਆ। ਆਓ ਕਹਿੰਦੇ ਚਿਰਾਗ ਮੌੜਾਂ ਵਾਲਾ ਵੱਡਾ ਮੱਲ ਕਬੂਤਰ ਬਾਈ ਦਾ ਮੇਰੇ ਵੀਰ। ਇਹਨੇ ਮੋਟਰਸਾਈਕਲ ਵੀ ਜਿੱਤਿਆ, ਇਹਦਾ ਚੋਟੀ ਦੇ ਮੱਲਾਂ ਦੇ ਵਿੱਚ ਨਾਮ ਬੋਲਦਾ ਹੈ, ਇਹਦਾ ਚੋਟੀ ਦੇ ਮੱਲਾਂ ਦੇ ਵਿੱਚ ਨਾਮ ਬੋਲਦਾ ਹੈ। ਐਨ ਕਹਿੰਦੇ ਦੁਨੀਆ ਦੇ ਵਿੱਚ ਕਹਿੰਦੇ ਮੌੜਾਂ ਦਾ ਨਾਮ ਰੋਸ਼ਨ ਕਰ ਦਿੱਤਾ ਹੈ। ਦੁਨੀਆ ਐਵੇਂ ਨਹੀਂ ਚਿਰਾਗ ਕਹਿੰਦੀ ਮੇਰੇ ਮਿੱਤਰੋ, ਇਹਨੇ ਲੋਆਂ 'ਚ ਬੰਬ ਕੱਢਿਆ, ਇਹਨੇ ਲੋਆਂ 'ਚ ਸਿਰਾ ਕਰਾਇਆ। ਇਹ ਉਹ ਚਿਰਾਗ ਹੈ, ਇਹ ਦੱਸਣ ਪੁੱਛਣ ਦੀਆਂ ਗੱਲਾਂ ਨਹੀਂ, ਇਹ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਚਿਰਾਗ ਬਾਈ ਨੂੰ ਪੂਰੀ ਦੁਨੀਆ ਜਾਣਦੀ ਹੈ, ਪੂਰੀ ਦੁਨੀਆ ਜਾਣਦੀ ਹੈ ਵੀ ਚਿਰਾਗ ਹੀ ਕੌਣ ਹੈ, ਇਹ ਮੌੜਾ ਪਿੰਡ ਕਿੱਥੇ ਜੇ ਪੈਂਦਾ ਹੈ। ਉਹ ਲੋਕੀ ਪੁੱਛਦੇ ਆ, ਲੋਕੀ ਗੱਲਾਂ ਕਰਦੇ ਆ ਵੀ ਆਹ ਮੌੜਾਂ ਵਾਲਾ ਚਿਰਾਗ ਹੈ, ਵੱਡਾ ਮੱਲ ਕਬੂਤਰ ਬਾਈ ਦਾ ਮੇਰੇ ਵੀਰ। ਵੱਡੀਆਂ ਮੁਬਾਰਕਾਂ ਬਾਈ ਸਾਈਂ ਪੱਖੀ ਗਰੁੱਪ ਨੂੰ ਮੇਰੇ ਵੀਰ, ਜੱਗਾ ਲਾਡ ਬਲਜਾਰਾ ਮੇਰੇ ਵੀਰ, ਨਾਲ ਹੀ ਬਾਈ Goldy Rurka, ਪਵਨ ਰੁੜਕਾ, ਇਹਨਾਂ ਦੇ ਵੀ ਗਰੁੱਪ ਨੂੰ ਵੱਡੀਆਂ ਮੁਬਾਰਕਾਂ ਨੇ ਮੇਰੇ ਵੀਰ। ਬਾਈ ਗਗਨ ਰੁੜਕੇ ਨੂੰ ਵੀ ਵੱਡੀਆਂ ਮੁਬਾਰਕਾਂ, ਔਰ ਹੋਰ ਵੀ ਜਿੰਨੇ ਭਰਾ ਇਹਨਾਂ ਦੇ ਨਾਲ ਜੁੜੇ ਆ, ਸਾਰਿਆਂ ਨੂੰ ਵੱਡੀਆਂ ਮੁਬਾਰਕਾਂ ਨੇ ਮੇਰੇ ਵੀਰੋ। ਆਉਣ ਵਾਲਾ ਸਮਾਂ ਚੇਲੇ ਦੇ ਉਸਤਾਦਾਂ ਦੇ ਲਈ ਉਸ ਭਾਗਾਂ ਭਰਿਆ ਹੋਵੇ ਮੇਰੇ ਵੀਰੋ।